ਮੰਨ ਲਓ ਮੈਨੂੰ ਕੋਈ ਥਾਟ ਆ ਰਿਹਾ ਨੈਗੇਟਿਵ ਤੇ ਮੈਂ ਸੋਚੀ ਗਿਆ ਉਹਦੇ ਬਾਰੇ, ਤੇ ਮੇਰੇ ਵੱਸ 'ਚ ਹੈ ਕਿ ਮੈਂ ਉਹਨੂੰ ਬਦਲ ਸਕਾਂ?
ਹਾਂ, ਤੁਸੀਂ ਬਦਲ ਸਕਦੇ ਹੋ।
ਉਹਦਾ ਤਰੀਕਾ?
ਉਹਦਾ ਤਰੀਕਾ ਮੈਂ ਤੁਹਾਨੂੰ ਦੱਸਦਾ, ਬੜਾ ਸਿੰਪਲ ਆ। ਆਹ ਹੁਣ ਮੈਂ ਕੱਪ ਫੜਿਆ, ਜੇ ਹੁਣ ਮੈਂ ਕਹਾਂ ਵੀ ਦੇਖੀ ਬਾਈ ਕੱਪ ਨਾ ਡਿੱਗ ਜੇ, ਤੁਹਾਡੇ ਦਿਮਾਗ 'ਚ ਤਸਵੀਰ ਕੀ ਬਣੀ ਆ?
ਕੱਪ ਡਿੱਗ ਸਕਦਾ।
ਮੈਂ ਤਾਂ ਕਿਹਾ ਸੀ ਨਾ ਡਿੱਗ ਜੇ, ਕਿਉਂਕਿ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ ਨਾ, ਉਹ ਤਸਵੀਰਾਂ ਦੇ ਰੂਪ 'ਚ ਸੋਚਦਾ। ਜਿਵੇਂ ਦੇ ਸ਼ਬਦ ਵਰਤੋਂਗੇ ਉਵੇਂ ਦੀ ਤਸਵੀਰ ਬਣੂ। ਪਰ ਦਿੱਕਤ ਇਹਦੇ ਵਿੱਚ ਇਹ ਹੈ ਵੀ ਨਾ ਦੀ ਤਸਵੀਰ ਨਹੀਂ ਬਣਦੀ। ਡਿੱਗ ਨਾ ਜਾਈਂ, ਸੱਟ ਨਾ ਖਾ ਲਈ, ਸਿਰ ਨਾ ਪਾੜ ਜੇ, ਗੋਲੀ ਨਾ ਚੱਲ ਜੇ, ਤਸਵੀਰ ਕੀ ਬਣ ਰਹੀ ਹੈ? ਉਹ ਸਾਰੇ ਕੁਝ ਦੇ ਹੁੰਦੇ ਦੀ। ਤਾਂ ਕਿਵੇਂ ਦੀ ਟਰਮੀਨੋਲੋਜੀ ਯੂਜ਼ ਕਰ ਰਿਹਾ? ਮੈਂ ਫੇਲ ਨਹੀਂ ਹੋਣਾ, ਮੈਂ ਫੇਲ ਨਹੀਂ ਹੋਣਾ, ਮੈਂ ਫੇਲ ਨਹੀਂ ਹੋਣਾ, ਮੈਂ ਕਾਮਯਾਬ ਹੋਣਾ।
ਮੈਂ ਤੁਹਾਨੂੰ ਮਿਸਾਲ ਦਿੰਨਾ, ਇਹਨੂੰ ਐਕਸਪਲੇਨ ਕਰਿਓ।
ਹੂੰ ਹੂੰ
ਮੈਂ 15 ਕੁ ਦਿਨ ਪਹਿਲਾਂ ਆਪਦੇ ਡਰਾਈਵਰ ਨੂੰ ਉੱਠਿਆ ਸੁੱਤਾ ਤੇ ਮੈਂ ਉਹਨੂੰ ਕਿਹਾ, ਯਾਰ ਮੈਨੂੰ ਨਾ ਸੁਪਨਾ ਆਇਆ ਤੂੰ ਗੱਡੀ ਠੋਕਤੀ ਆਪਣੀ।
ਹਾਂ
ਮੈਂ ਬ੍ਰੇਕਫਾਸਟ ਕਰਦਾ ਹੋਇਆ ਵੀ ਉਹਦੇ ਨਾਲ ਇਹ ਗੱਲਾਂ ਕਰੀ ਗਿਆ। ਮੈਂ ਕਿਹਾ ਮਨਪ੍ਰੀਤ ਧਿਆਨ ਰੱਖੀ ਯਾਰ, ਗੱਡੀ ਠੋਕਤੀ ਤੂੰ ਸੁਪਨੇ 'ਚ ਰਾਤ।
ਹੂੰ।
ਯਕੀਨ ਮੰਨਿਓ ਅਸੀਂ ਘਰੋਂ ਨਿਕਲੇ ਤੇ ਮੋੜ ਤੇ ਜਾ ਕੇ ਮੋਟਰਸਾਈਕਲ 'ਚ ਮਾਰੀ ਉਹਨੇ।
ਹੁਣ ਤੁਸੀਂ ਸੋਚੋ ਵੀ ਤੁਸੀਂ ਦੇਖੋ ਵੀ ਚੀਜ਼ ਕੀ ਬਣੀ ਇਹਦੇ ਵਿੱਚ। ਤੁਸੀਂ ਕਾਜ਼ ਐਂਡ ਇਫੈਕਟ ਲਿੰਕ ਕਰਤਾ। ਆਪਾਂ ਕੀ ਹੁੰਦਾ, ਆਪਾਂ if and so, if and but, ਜੇ ਆਹ ਤਾਂ ਆਹ, ਇਹਨੂੰ ਆਪਾਂ ਲਿੰਕ ਕਰਦੇ ਹਾਂ ਸਾਰਾ ਦਿਨ। ਇਹ ਕਿਵੇਂ ਲਿੰਕ ਕਰ ਦਿਆਂਗੇ? ਜੇ ਅੱਜ ਤੂੰ ਨਾ ਆਉਂਦਾ ਤਾਂ ਅੱਜ ਆਹ ਨਾ ਹੁੰਦਾ, ਹੈ ਨਾ?
ਅਕਸਰ ਹੀ ਕਹਿੰਦੇ ਆਪਾਂ।
ਪਰ ਕੀ ਇਹਦੇ ਪਿੱਛੇ ਕੋਈ ਐਵੀਡੈਂਸ ਹੈ? ਨਹੀਂ। ਜੇ ਤੁਸੀਂ 50 ਚੀਜ਼ਾਂ ਕਹੀਆਂ ਵੀ ਯਾਰ ਤੂੰ ਐ ਨਾ ਕਰਦੀ, ਐ ਨਾ ਕਰਦੀ, ਐ ਨਾ ਕਰਦੀ, ਉਹਨਾਂ 'ਚ ਇੱਕ ਹੋ ਗਈ, ਉਹੀ ਯਾਦ ਰਹਿੰਦੀ ਹੈ। ਤੁਸੀਂ ਕਿੰਨੀ ਵਾਰੀ ਕਿਹਾ ਹੋਣਾ ਆਪਦੇ ਨਾਲ ਦੇ ਨੂੰ ਵੀ ਆਪਾਂ ਲੇਟ ਨਾ ਹੋ ਜਾਈਏ। ਤੁਸੀਂ ਇੰਟਰਵਿਊ ਕਰਨ ਜਾਂਦੇ ਹੋ, ਕਿੰਨੇ ਕੰਮ ਕਰਦੇ ਹੋ ਵੀ ਆਪਾਂ ਲੇਟ ਨਾ ਹੋ ਜਾਈਏ।
ਇਹ ਤਾਂ ਫਿਰ ਛੋਟੀ ਗੱਲ ਹੈ, ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ, ਮੰਨ ਲਓ ਐਕਸੀਡੈਂਟ 'ਚ ਹੋਈ, ਆਪਾਂ ਅਕਸਰ ਕਹਿੰਦੇ ਯਾਰ ਜੇ ਮੈਂ ਇਹਨੂੰ ਉਦੋਂ ਰੋਕ ਲੈਂਦਾ ਤੇ ਨਾ ਜਾਂਦਾ ਬਾਹਰ, ਬਚ ਜਾਂਦਾ, ਜੇ ਐ ਨਾ ਕਰਦੇ।
ਹੂੰ ਹਾਂ ਹੂੰ ਹਾਂ ਹਾਂ, ਜੇ ਡਾਕਟਰ ਐਂ ਕਰ ਦਿੰਦਾ, ਜੇ ਫਲਾਣੇ ਥਾਵੇਂ ਐਂ ਕਰ ਲੈਂਦੇ।
ਹਾਂ
ਪਰ ਇਹ ਸਾਰਾ ਕੁਝ ਸਟੋਰੀ ਪਿੱਛੇ ਦੇਖ ਕੇ ਬਣਦੀ ਹੈ ਇਹ ਹਮੇਸ਼ਾ।
ਬਿਲਕੁਲ,
ਕਦੇ ਵੀ ਤੁਸੀਂ ਅੱਗੇ ਦੇਖ ਕੇ ਨਹੀਂ ਸਕਦੇ ਵੀ ਮੈਂ ਤੈਨੂੰ ਦੱਸ ਰਿਹਾ ਐਂ ਕਰ, ਐਂ ਕਰ ਤਾਂ ਐਂ ਹੋ ਜਾਊਗਾ।
ਪਰ ਉਹ ਸਾਡੇ ਵੱਸ 'ਚ ਕੁਛ ਨਹੀਂ, ਮਤਲਬ ਮੈਂ ਰੀਡੂ ਤਾਂ ਕਰ ਹੀ ਨਹੀਂ ਸਕਦਾ ਪਿੱਛੇ ਜਾ ਕੇ।
ਨਹੀਂ, ਕਿਉਂਕਿ ਉਸੇ ਤੇ ਗਏ ਦਾ ਪਛਤਾਵਾ, ਆਉਣ ਵਾਲੇ ਦਾ ਫਿਕਰ, ਇਹੀ ਤਾਂ ਪੰਗਾ। ਦੋਨੇ ਚੀਜ਼ਾਂ ਇਹਨੂੰ ਜੇ ਆਪਾਂ ਅੰਗਰੇਜ਼ੀ 'ਚ ਕਹਿ ਦਿੰਦੇ ਵੀ ਸਰਕਲ ਆਫ ਇਨਫਲੂਐਂਸ, ਤੇ ਉਹਦੇ ਬਾਹਰ ਇੱਕ ਵੱਡਾ ਦਾਇਰਾ circle of concern.
ਹੂੰ
Circle of concern ਦੇ ਵਿੱਚ ਹੀ ਮੈਂ ਜਿਵੇਂ ਸ਼ੁਰੂ 'ਚ ਗੱਲ ਕਰੀ ਸੀ ਵੀ ਭਾਣਾ ਉਲਟਾਉਣ ਤੇ ਹੀ ਤੰਗ ਹੋ ਰਹੇ ਹਾਂ, ਜਦੋਂ ਕਿ ਪਤਾ ਵੀ ਉਹ ਆਪਾਂ ਉਲਟਾ ਸਕਦੇ ਹੀ ਨਹੀਂ, ਗੱਲ ਮੁੱਕ ਗਈ।
ਹੂੰ
ਪਰ ਭਾਣੇ ਦੇ ਅੰਦਰ ਤੇ ਆਪਣੇ ਸਰਕਲ ਆਫ ਇਨਫਲੂਐਂਸ ਦੇ ਅੰਦਰ ਬਹੁਤ ਕੁਛ ਆ।
ਪਰ ਉਸ ਫਿਕਰ ਨੂੰ ਅਸੀਂ ਖੁਸ਼ੀ 'ਚ ਕਨਵਰਟ ਕਰ ਸਕਦੇ?
ਹਾਂ, ਕਿਉਂਕਿ ਬਿਲਕੁਲ ਹੁਣ ਮੈਂ ਤੁਹਾਨੂੰ ਸਿੰਪਲ ਗੱਲ ਦੱਸ ਦਿੰਦਾ ਇਹਦੇ ਵਿੱਚ।
ਇਹ ਸਾਡੇ ਵੱਸ 'ਚ ਹੈ? ਕੋਈ ਮੇਰਾ ਲਾਸ ਹੋ ਗਿਆ ਪੈਸੇ ਦਾ, ਮੇਰਾ ਨੁਕਸਾਨ ਹੋ ਗਿਆ, ਮੈਂ ਸਾਰਾ ਦਿਨ ਸੋਚੀ ਜਾਂਦਾ, ਹੁਣ ਮੇਰੇ ਕੋਲ ਤੁਰੰਤ ਤਾਂ ਪੈਸਾ ਆ ਨਹੀਂ ਜਾਣਾ, ਮੈਂ ਕਮਾ ਨਹੀਂ ਲੈਣਾ, ਫਿਰ ਮੈਂ ਉਹਨੂੰ ਖੁਸ਼ੀ 'ਚ ਕਿਵੇਂ ਕਨਵਰਟ ਕਰੂੰਗਾ?
ਹਾਂ, ਨਹੀਂ ਆਉਣਾ, ਨਹੀਂ ਆਉਣਾ। ਤੁਸੀਂ ਸੋਚੋ, ਤੁਸੀਂ ਤੁਹਾਡਾ ਪੈਸੇ ਦਾ ਲਾਸ ਹੋ ਗਿਆ ਤੇ ਤੁਸੀਂ ਅੱਜ 10 ਘੰਟੇ ਉਹਦੇ ਵਾਸਤੇ ਬਹਿ ਕੇ ਫਿਕਰ ਕਰੀ, ਅੱਜ ਮੰਨ ਲਓ ਆਪਣਾ ਲੱਖ 20 ਲੱਖ ਦਾ ਲਾਸ ਹੋ ਗਿਆ ਤੇ 10 ਘੰਟੇ ਆਪਾਂ ਬੈਠ ਕੇ ਸਿਰਫ ਪਛਤਾਵਾ ਕੀਤਾ ਵੀ ਯਾਰ ਕਿਉਂ ਯਾਰ, ਕਾਹਤੋਂ ਯਾਰ।
ਹੂੰ
ਮੈਨੂੰ ਇਹ ਦੱਸੋ ਵੀ ਉਹ 20 ਘੰਟੇ ਦੀ ਆਊਟਪੁੱਟ ਕਿੰਨੀ ਹੋਈ? ਜ਼ੀਰੋ।
ਬਿਲਕੁਲ।
10 ਲੱਖ ਦਾ ਲਾਸ ਹੋ ਗਿਆ। ਆਹ 10 ਘੰਟੇ ਸ਼ਾਇਦ ਲੱਖ ਰੁਪਈਆ ਰਿਕਵਰ ਕਰ ਸਕਦੇ ਕੋਈ ਨਵਾਂ ਪਲਾਨ ਬਣਾ ਕੇ, ਉਹ ਵੀ ਖਤਮ।
ਹੂੰ
ਉਦੋਂ ਬਾਅਦ ਡਿਪਰੈਸ਼ਨ 'ਚ ਜਾਂ ਲੋ ਮੂਡ 'ਚ ਹੋਰ ਡੂੰਘੇ ਚਲੇ ਗਏ, ਕੋਈ ਚਾਂਸ ਨਹੀਂ ਕੱਲ੍ਹ ਵੀ ਬੈਟਰ ਹੋਵਾਂਗੇ। ਇਹ ਫਿਰ ਜਿਹੜਾ ਲੂਪ ਹੈ, ਜਦੋਂ ਇਹ 'ਚ ਫਸ ਗਏ,
ਪਰ ਇਹੋ ਜਿਹੇ ਲੋਕਾਂ ਨੂੰ ਤਾਂ ਸਮਾਜ ਕਹਿੰਦਾ ਬੇਫਿਕਰਾ ਜਿਹਾ ਹੈ, ਤਾਂ ਸੋਚਦਾ ਹੀ ਨਹੀਂ ਯਾਰ, ਇਹਨੂੰ ਅੱਗੇ ਪਿੱਛੇ ਦੀ ਕੋਈ ਸੋਚ ਹੀ ਨਹੀਂ ਰਹਿੰਦੀ।
ਉਹੀ ਬੰਦਾ ਅਸਲੀ ਆ। ਯੂਨਾ ਬੌਂਬਰ ਕਰਕੇ ਡਾਕੂਮੈਂਟਰੀ ਆ, ਤੁਸੀਂ ਨੈਟਫਲਿਕਸ ਤੇ ਸ਼ਾਇਦ ਦੇਖੀ ਹੋਵੇ। ਯੂਨਾ ਬੌਂਬਰ ਸੀ ਜਿਹੜਾ, ਉਹ ਕ੍ਰਿਮੀਨਲ ਸੀਗਾ ਇੱਕ ਤਰ੍ਹਾਂ ਦਾ, ਉਹ ਚਿੱਠੀ 'ਚ ਬੰਬ ਪਾ ਕੇ ਭੇਜਦਾ ਸੀ
ਹੂੰ
ਤੇ ਉਹ ਲੱਭੇ ਹੀ ਨਹੀਂ ਸੀ। ਬਾਅਦ 'ਚ ਇੱਕ ਬੰਦੇ ਨੇ ਲੱਭਿਆ। ਬਹੁਤ ਸੋਹਣੀ ਸਟੋਰੀ ਆ ਦੇਖਣ ਨੂੰ, ਪਰ ਉਹਦੇ ਐਂਡ ਤੇ ਨਾ ਜਦੋਂ ਕਹਾਣੀ ਖਤਮ ਹੋ ਰਹੀ ਹੁੰਦੀ ਆ, ਉੱਥੇ ਉਹ ਦੱਸਦਾ ਵੀ ਆਪਾਂ ਇੱਕ ਸਰਕਲ ਆ ਜਿਹੜਾ ਸਮਾਜ ਨੇ ਇੱਕ ਦਾਇਰਾ ਬਣਾਤਾ, ਉਹ ਦਾਇਰੇ ਤੋਂ ਬਾਹਰ ਆਪਾਂ ਜੇ ਜਾਂਦੇ ਆ ਤਾਂ ਆਪਾਂ ਨੂੰ ਪਾਗਲ ਕਿਹਾ ਜਾਂਦਾ।
ਹੂੰ
ਫਿਰ ਉਹਨਾਂ ਬੱਤੀਆਂ ਤੇ ਖੜਾ ਹੁੰਦਾ ਗੱਡੀ ਲਈ, ਅਮਰੀਕਾ ਦੇ ਵਿੱਚ ਕਿਸੇ ਵੱਡੇ ਚੌਰਾਹੇ ਤੇ ਜਿੱਥੇ ਕੁਛ ਨਹੀਂ ਆਉਂਦਾ, ਤੇ ਬੱਤੀ ਲਾਲ ਹੋ ਜਾਂਦੀ, ਗੱਡੀ ਖੜਾ ਲੈਂਦਾ।
ਹੂੰ
ਫਿਰ ਉਹ ਦੱਸਦਾ ਵੀ ਆਹ ਦਿੱਕਤ ਹੈ। ਹੁਣ ਅਸੀਂ ਆਪਦਾ ਦਿਮਾਗ ਵਰਤ ਨਹੀਂ ਸਕਦੇ ਕਿਉਂਕਿ ਸਾਨੂੰ ਲੱਗਦਾ ਵੀ ਲੋਕ ਕੀ ਕਹਿਣਗੇ। ਜਦੋਂ ਤੁਸੀਂ ਉਹ ਦਾਇਰਾ ਤੋੜ ਕੇ ਆਪਦੀ ਜ਼ਿੰਦਗੀ ਨੂੰ ਆਪਦੇ ਹਿਸਾਬ ਨਾਲ ਜਿਉਣਾ ਸ਼ੁਰੂ ਕਰਦੇ ਹੋ, ਫਿਰ ਸਵਾਦ ਆਉਣਾ ਸ਼ੁਰੂ ਹੁੰਦਾ। ਖੁਸ਼ੀ ਕਾਰਾਂ 'ਚ ਨਹੀਂ ਹੈਗੀ ਵੀਰੇ, ਖੁਸ਼ੀ ਕਾਸੇ 'ਚ ਨਹੀਂ, ਖੁਸ਼ੀ ਉਹ 'ਚ ਹੈ ਵੀ ਜੋ ਮੇਰਾ ਜੀ ਕਰਦਾ ਮੈਂ ਉਹ ਕਰੂੰ।
ਸਮਾਜ ਕਿੱਥੇ ਐਕਸੈਪਟ ਕਰਦਾ ਉਸ ਗੱਲ ਨੂੰ?
ਸਮਾਜ ਨੂੰ ਜਦੋਂ ਤੁਸੀਂ
ਮੈਂ ਸਵੇਰੇ ਮੇਰਾ ਜੀ ਕਰੇ ਮੈਂ ਨਿੱਕਰ ਪਾ ਕੇ ਇੰਟਰਵਿਊਆਂ ਕਰਾਂ, ਸਮਾਜ ਥੋੜੀ ਇਹ ਗੱਲ ਐਕਸੈਪਟ ਕਰੂਗਾ, ਮੇਰੀ ਤਾਂ ਖੁਸ਼ੀ ਉਹਦੇ 'ਚ ਹੈ।
ਸੁਣੋ ਫਿਰ, ਹੁਣ ਕਿੰਨੇ ਲੋਕ ਨੇ, ਜਦੋਂ ਆਪਾਂ ਕੀ ਕਰਦੇ ਹਾਂ, ਆਪਾਂ ਭਾਜੀ ਵੈਸਟ ਨੂੰ ਬਹੁਤ ਜ਼ਿਆਦਾ ਅੱਗੇ ਰੱਖ ਰੱਖਿਆ।
ਹੂੰ
ਪਹਿਲਾਂ ਵੈਸਟ ਨੇ ਸੂਟ ਪਾਉਣੇ ਸ਼ੁਰੂ ਕਰੇ, ਆਪਾਂ ਸੂਟ ਪਾਉਣੇ ਸ਼ੁਰੂ ਕਰਤੇ। ਵੈਸਟ ਨੇ ਟਾਈਆਂ ਲਾਉਣੀਆਂ ਸ਼ੁਰੂ ਕੀਤੀਆਂ, ਆਪਾਂ, ਕਿਉਂਕਿ ਆਪਾਂ ਆਈਡਲਾਈਜ਼ ਕਰ ਰਹੇ ਹਾਂ। ਪ੍ਰੋਬਲਮ ਸਮਾਜ ਦੇ ਵਿੱਚ ਵੀ, ਆਪਣੇ ਵਿੱਚ ਵੀ, ਮੇਰੇ ਵਿੱਚ ਵੀ, ਸਾਰਿਆਂ ਦੇ ਵਿੱਚ ਇਹ ਹੈ ਵੀ ਆਪਾਂ ਕਿਸੇ ਨਾ ਕਿਸੇ ਨੂੰ ਆਈਡੀਅਲਾਈਜ਼ ਕਰਕੇ ਹੀ ਅੱਗੇ ਵਧ ਰਹੇ ਹਾਂ। ਜਦੋਂ ਕਿ ਮਹਾਰਾਜ ਨੇ ਆਪਾਂ ਨੂੰ ਇਹ ਚੀਜ਼ ਬਾਰੇ ਕੋਈ ਰੌਲਾ ਦਿੱਤਾ ਨਹੀਂ ਹੈਗਾ ਵੀ ਤੁਸੀਂ ਕਿਸੇ ਨੂੰ, ਤਾਂ ਹੀ ਤਾਂ ਸ਼ਬਦ ਗੁਰੂ ਤੇ ਲਿਆਏ ਆਪਾਂ ਨੂੰ, ਪਰ ਆਪਾਂ ਆਮ ਜਨਤਾ ਨੂੰ ਹੀ ਆਈਡੀਅਲਾਈਜ਼ ਕਰੀ ਜਾਂਦੇ ਸਾਰੇ ਨੂੰ।
ਹੂੰ
ਹੁਣ ਤੁਹਾਨੂੰ ਜੇ ਤੁਸੀਂ ਨਿੱਕਰ 'ਚ ਇੰਟਰਵਿਊ ਕਰਨੀ ਹੈ, ਤੁਸੀਂ ਪਰਨਾ ਬੰਨ੍ਹ ਕੇ ਇੰਟਰਵਿਊ ਕਰਨੀ ਹੈ, ਮੈਂ ਅੱਜ ਪਰਨਾ ਬੰਨ੍ਹ ਕੇ ਨਹੀਂ ਆਇਆ, ਕਿਉਂ ਨਹੀਂ ਆਇਆ, ਹੈ ਨਾ? ਇਹਦੇ ਵਿੱਚ ਕੀ ਹੈ ਵੀ ਸਾਰੇ ਕਹਿਣਗੇ ਆਹ, ਪਰ ਜੇ ਤੁਹਾਨੂੰ ਉਹ ਟੈਨਸ਼ਨ ਦੇ ਰਿਹਾ ਫਿਰ ਗਲਤ ਹੈ। ਹੁਣ ਤੁਸੀਂ ਮੇਰੇ ਇੰਸਟਾਗ੍ਰਾਮ ਤੇ ਜਾਇਓ,
ਤੇ ਤੁਸੀਂ ਆਪਦੇ ਆਪ ਤੇ ਵੀ ਨਹੀਂ ਲਾਗੂ ਕੀਤੀ ਇਹ ਚੀਜ਼।
ਹਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਜਦੋਂ ਮੈਂ ਮੇਰੇ ਇੰਸਟਾਗ੍ਰਾਮ ਤੇ ਜਾਇਓ, ਕਦੇ ਮੇਰੇ ਪਰਨਾ ਬੰਨਿਆ, ਕਦੇ ਮੇਰੇ ਟੀ-ਸ਼ਰਟ ਬਿਨਾਂ ਕਾਲਰ ਵਾਲੀ ਵੀ ਪਾਈ ਹੈ, ਕਦੇ ਮੈਂ ਸਾਈਕਲ ਤੇ ਜਾਂਦਾ ਹੋਇਆ ਵੀ ਆਪਣੀਆਂ ਗੱਲਾਂ ਕਰ ਰਿਹਾ, ਕਦੇ ਮੈਂ ਕੰਮ ਵਾਲੇ ਕੱਪੜਿਆਂ 'ਚ ਤਿਆਰ ਆ ਉਦੋਂ ਵੀ ਕਰ ਰਿਹਾ, ਤੇ ਮੈਨੂੰ ਉਹਦੇ 'ਚ ਫਰਕ ਨਹੀਂ ਪੈਂਦਾ।
ਹੂੰ
ਹੁਣ ਮੈਂ ਤੁਹਾਡੇ ਕੋਲੇ ਆਇਆ, ਇਹ ਜਿਹੜੀ ਚੀਜ਼ ਹੈ ਇਹ ਜਦੋਂ ਟੁੱਟੂਗੀ ਉਦੋਂ ਅਸਲੀ ਸਵਾਦ ਆਊਗਾ। ਵੀ ਇਹ ਖੁਸ਼ੀ ਨਾਲ ਇਹਦਾ ਲਿੰਕ ਨਹੀਂ ਵੀ ਮੈਂ ਨਹੀਂ ਕਹਿੰਦਾ ਵੀ ਮੈਂ ਅੱਜ ਪਰੇਸ਼ਾਨ ਹਾਂ ਮੈਂ ਪੱਗ ਬੰਨੀ, ਮੈਨੂੰ ਵੀ ਚਾਅ ਸੀ।
ਇਹ ਸੁਸਾਇਟੀ ਦਾ ਪ੍ਰੈਸ਼ਰ ਹੈ ਫਿਰ, ਪੀਅਰ ਪ੍ਰੈਸ਼ਰ ਵੀ ਹੈ ਇਹ।
ਹਾਂ, ਇੱਕ ਇਹ ਵੀ ਹੈ, ਅੰਦਰ ਦਾ ਚਾਅ ਵੀ ਹੈ, ਕਿਉਂਕਿ ਜਦੋਂ ਮੈਂ ਉੱਥੇ ਇੰਟਰਵਿਊ ਕਰਦਾ ਇੰਗਲੈਂਡ ਦੇ ਵਿੱਚ, ਉੱਥੇ ਤਾਂ ਮੈਂ ਲੋਕਾਂ ਨਾਲ ਗੱਲ ਕਰਾਂ, ਮੈਨੂੰ ਤਾਂ ਮੌਕਾ ਨਹੀਂ ਮਿਲਦਾ ਤੁਹਾਡੇ ਨਾਲ ਮਿਲਣ ਦਾ ਕਿਸੇ ਨਾਲ।
ਹੂੰ
ਤਾਂ ਜਿਵੇਂ ਅੱਜ ਮੈਂ ਹੁਣ ਪੱਗ ਬੰਨ੍ਹ ਕੇ ਆਇਆ ਤਾਂ ਮੇਰਾ ਜੀ ਕਰਦਾ ਵੀ ਯਾਰ ਪੱਗ ਬੰਨੀ ਆ ਵਧੀਆ ਲੱਗੂਗਾ। ਪਰ ਜਦੋਂ ਤੁਸੀਂ ਮੇਰੇ ਇੰਸਟਾਗ੍ਰਾਮ ਤੇ ਜਾਓਗੇ 90% ਪਰਨੇ 'ਚ ਹੀ ਨੇ, ਕਿਉਂਕਿ ਮੈਂ ਉਹ 'ਚ ਖੁਸ਼ ਹਾਂ।
ਪਰ ਜੇ ਤੁਸੀਂ ਉਹ 'ਚ ਕਰੋਗੇ ਤੁਹਾਨੂੰ ਸਾਹਮਣੇ ਵਾਲਾ ਸੀਰੀਅਸ ਨਹੀਂ ਲੈ ਰਿਹਾ। ਪਰ ਇਹਦੇ ਵਿੱਚ ਪੁਆਇੰਟ ਇਹ ਹੈ ਭਾਜੀ ਵੀ ਕੀ ਉਹ ਤੁਹਾਨੂੰ ਸਟ੍ਰੈਸ ਦੇ ਰਿਹਾ ਤਿਆਰ ਹੋਣਾ? ਜੇ ਨਹੀਂ ਦੇ ਰਿਹਾ ਫਿਰ ਤਾਂ ਫਿਰ ਸਵਾਦ ਹੈ ਨਾ, ਸੋਹਣੇ ਕੱਪੜੇ ਪਾ ਕੇ ਟੌਰ ਕੱਢਣ।
ਠੀਕ ਹੈ, ਹਾਂ, ਉਹਦੇ 'ਚ ਵੀ ਆਪਣਾ ਸਵਾਦ ਹੈ।
ਹਾਂ, ਪਰ ਜੇ ਉਹ ਤੁਹਾਨੂੰ ਸਟ੍ਰੈਸ ਦੇ ਰਿਹਾ ਫਿਰ ਨਹੀਂ ਕਰਨਾ, ਕਿਉਂਕਿ ਗੱਲ ਖੁਸ਼ੀ ਦੀ ਹੈ। ਕਿਸੇ ਨੂੰ ਸੋਹਣੀ ਪੱਗ ਬੰਨਣ 'ਚ ਖੁਸ਼ੀ ਹੈ, ਰੋਜ਼ ਪੱਗ ਬੰਨ੍ਹ ਕੇ ਜਾਣ 'ਚ ਖੁਸ਼ੀ ਹੈ।
ਪਰ ਅਸੀਂ ਬਹੁਤ ਸਾਰੀਆਂ ਗੱਲਾਂ ਤਾਂ ਇਹ ਸੋਚ ਕੇ ਕਰਦੇ ਹਾਂ ਵੀ ਸਮਾਜ ਕੀ ਕਹੂਗਾ, ਲੋਕ ਕੀ ਕਹਿਣਗੇ।
ਉੱਥੇ ਤਾਂ ਪੰਗਾ ਹੈ, 90% ਟੈਨਸ਼ਨ ਹੀ ਉਹਦੀ ਹੈ। ਹੁਣ ਘਰੇ ਬੱਚੇ ਆਏ ਹੋਏ ਨੇ ਨਾਲ, ਤਾਂ ਮਾਤਾ ਜੀ ਕਹਿੰਦੇ ਵੀ ਹੁਣ ਇਹਦੇ ਛੋਟੇ ਭਰਾ ਦਾ ਟਿਊਸ਼ਨ ਸਟੂਡੈਂਟ ਬਹੁਤ ਆਉਂਦੇ ਇਹਦੇ ਕੋਲੇ, ਉਹ ਘਰੇ ਆ ਜਾਂਦੇ ਨੇ। ਤਾਂ ਮਾਤਾ ਕਹਿੰਦੇ ਵੀ ਆਲੇ ਦੁਆਲੇ ਦੇ ਲੋਕ ਕਹਿੰਦੇ ਵੀ ਤੁਹਾਡੇ ਘਰੇ ਜਵਾਕ ਬਹੁਤ ਆਉਂਦੇ ਨੇ, ਇੰਨੇ ਜਵਾਕਾਂ ਨੂੰ ਘਰੇ ਨਾ ਵਾੜਿਆ ਕਰੋ, ਲੋਕ ਕੀ ਕਹਿਣਗੇ। ਮੈਂ ਫਿਰ ਮਾਤਾ ਨੂੰ ਕਿਹਾ, ਮੈਂ ਕਿਹਾ ਮਾਤਾ ਇਹ ਤੇਰੀ ਦਿੱਕਤ ਥੋੜ੍ਹੀ ਹੈ, ਤੂੰ ਤਾਂ ਖੁਸ਼ ਹੈ ਨਾ ਜੇ ਬੱਚੇ ਘਰੇ ਆ ਰਹੇ ਨੇ। ਕਹਿੰਦੀ ਹਾਂ। ਕਹਿੰਦੀ ਪਰ ਉਹ ਪਰ ਹਾਂ ਤੰਗ ਨੇ। ਮੈਂ ਕਿਹਾ ਫਿਰ ਜਾਂ ਤਾਂ ਤੂੰ ਤੰਗ ਹੋ ਲੈ, ਆਪਾਂ ਦੂਜੇ ਦੀ ਪ੍ਰੋਬਲਮ ਆਪਦੇ ਤੇ।
ਤੁਸੀਂ ਜਿਵੇਂ ਇਹ ਗੱਲ ਕਹੀ ਵੀ ਮਟੀਰੀਅਲਿਜ਼ਮ 'ਚ ਖੁਸ਼ੀਆਂ ਕਾਰਾਂ 'ਚ ਨਹੀਂ ਪਈਆਂ, ਮੈਨੂੰ ਤਾਂ ਮਿਲਦੀ ਹੈ ਖੁਸ਼ੀ। ਮੈਂ ਤਾਂ ਕੋਈ ਮਹਿੰਗੀ ਚੀਜ਼ ਘੜੀ ਲੈ ਕੇ ਆਵਾਂ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ।
ਲਾਸਟਿੰਗ ਆ ਉਹ ਕਿੰਨੇ ਦਿਨ, ਕਿੰਨੇ ਦਿਨ
ਮੈਂ ਜਿੰਨੀ ਦੇਰ ਬੰਨੀ ਰੱਖਦਾ ਮੈਨੂੰ ਸਵਾਦ ਜਿਹਾ ਆਈ ਜਾਂਦਾ ਰਹਿੰਦਾ।
ਫਿਰ ਅਗਲੀ ਫਿਰ ਐ ਹੁੰਦਾ ਵੀ ਹੁਣ ਨਵੀਂ ਘੜੀ ਹੋਰ ਨਹੀਂ ਲੈਣੀ।
ਨਹੀਂ ਹੁੰਦਾ ਵੀ ਲੈਣੀ ਹੈ, ਉਹ ਹੋਰ ਦੀ ਵੀ ਆਸ ਹੈ।
ਹਾਂ, ਫਿਰ ਇਹ ਲੱਗਦਾ ਵੀ ਇਹ ਤਾਂ ਹੁਣ ਹਾਂ ਵੀ ਇਹ ਹੋ ਗਈ, ਇਹ ਡਨ ਹੋ ਗਈ। ਜਦੋਂ ਆਈਫੋਨ ਜਿੱਦਾਂ ਨਵਾਂ ਆ ਜਾਂਦਾ।
ਕਾਰਾਂ ਦੀ ਵੀ ਬੰਦਾ ਕਹਿੰਦਾ ਯਾਰ ਕਾਰ। ਕੱਲ ਮੈਂ ਅਮਰਪ੍ਰੀਤ ਵੀਰੇ ਨੂੰ ਕਿਹਾ, ਮੈਂ ਕਿਹਾ ਯਾਰ BMW 7 series ਮੈਨੂੰ ਬਹੁਤ ਸੋਹਣੀ ਲੱਗਦੀ, ਕੁਦਰਤੀ ਜਾਂਦੇ ਦੋ ਦਿਸ ਗਈਆਂ ਸਾਨੂੰ ਰਾਹ 'ਚ, ਤੇ ਮੈਂ ਉਹਨੂੰ ਕਿਹਾ ਯਾਰ ਆਹ ਹੋਵੇ ਆਪਣੇ ਕੋਲੇ, ਉਹ ਕਿੰਨੀ ਖੁਸ਼ੀ ਆਈ ਉਹਦੇ 'ਚ।
ਹੂੰ ਹੂੰ ਹਾਂ, ਉਹ ਹੈਗਾ ਇਨਸਟੈਂਟ ਗ੍ਰੈਟੀਫਿਕੇਸ਼ਨ, ਕਿਉਂਕਿ ਤੁਰਤ ਜਿਹੜਾ ਸਵਾਦ ਆਉਂਦਾ ਨਾ ਵੀ ਹਿੱਟ ਮਿਲਦੀ ਆ ਉਹਦੀ। ਹੁਣ ਜਿੱਦਾਂ BM7 series ਦੀ ਸਰਵਿਸ ਕਰਾਉਣ ਜਾਓਗੇ, ਉਹਦੇ ਤੁਸੀਂ ਕੀ ਕਹੋਗੇ ਅਮਰਪ੍ਰੀਤ ਬਾਈ ਨੂੰ ਫੋਨ ਲਾ ਕੇ?
ਵੀ 50,000 ਪਾਈ ਮੈਨੂੰ,
ਸਮਝ ਆਈ?
ਵੀ ਬਾਈ ਪਾਈ ਪੇਟੀਆਂ ਵੀ।
ਸਮਝ ਆਈ? ਹਾਂ, ਉਹ ਮੇਰਾ ਪੁਆਇੰਟ ਹੈ। ਉਹ ਭਾਜੀ ਪਤਾ ਕੀ ਹੈ, ਇੱਕ ਹੈਗੀ ਹੈ ਵੀ ਮੌਕੇ ਦਾ ਹਾਸਾ, ਵੀ ਆਪਾਂ ਹੱਸ ਲਏ 2 ਮਿੰਟ, ਐਕਸਾਈਟਮੈਂਟ ਆ ਗਈ, ਐਕਸਾਈਟਮੈਂਟ ਹੈ ਇਹਨੂੰ ਕਹਿ ਸਕਦੇ ਹਾਂ,
ਪਰ ਉਹ ਆਨੰਦ ਜਿਹਾ ਕਿਵੇਂ ਰਹੂਗਾ ਵੀ 24 ਘੰਟੇ ਹੀ ਆਨੰਦ ਹੀ ਰਵੇ ਬੰਦੇ ਨੂੰ।
ਉਹ ਐਕਸੈਪਟੈਂਸ ਹੈ ਨਾ।
ਕੀ ਜਿਹੜੀ ਗੱਲ ਤੁਸੀਂ ਕਿਹਾ ਸੀ, ਬਾਣੀ ਦੀ ਵੀ ਗੱਲ ਕੀਤੀ, ਉਹਦੀ ਕਨੈਕਟੀਵਿਟੀ ਬਹੁਤ ਲਾਜ਼ਮੀ ਹੈ, ਸਪਿਰਚੁਅਲ ਐਂਗਲ ਵੀ ਹੈਗਾ ਇਹਦਾ।
ਬਿਲਕੁਲ ਜੀ, ਕਿਉਂਕਿ ਭਾਣਾ ਤਾਂ ਹੀ, ਜਿੰਨਾ ਚਿਰ ਭਾਣਾ ਨਹੀਂ ਮੰਨਦੇ ਭਾਜੀ ਅੰਦਰੋਂ ਖੁਸ਼ ਨਹੀਂ, ਭਾਣਾ ਨਹੀਂ ਮੰਨਦੇ ਜਿੰਨਾ ਚਿਰ। ਹੁਣ ਜੇ ਤੁਸੀਂ ਅੱਜ ਕਹਿ ਦੋ ਵੀ ਦਰਬਾਰ ਸਾਹਿਬ ਤੁਸੀਂ ਮੰਨਤਾ ਮੰਗਣ ਨਾ ਜਾਓ ਭਾਈ, ਇਹ ਗੁਰੂ ਦਾ ਘਰ ਆ ਜਿਹੜਾ ਭਾਣਾ ਮੰਨਣਾ ਸਿਖਾਉਂਦਾ, ਇਹ ਮੰਨਤਾ ਮੰਨਣ ਵਾਲੀ ਜਗ੍ਹਾ ਨਹੀਂ, ਅੱਧੀ ਜਨਤਾ ਜਾਣੋਂ ਹਟ ਜਾਊਗੀ। ਪਰ ਉਹ ਜਿਹੜੀ ਜਨਤਾ ਜਿਹੜੀ ਉੱਥੇ ਜਾ ਰਹੀ ਆ, ਉਹ ਮਟੀਰੀਅਲਿਸਟਿਕ ਮੰਗਾਂ ਮੰਗਣ ਹੀ ਜਾ ਰਹੀ ਆ। ਅੱਜ ਦੀ ਇੱਥੋਂ ਦੀ ਅਰਦਾਸ ਤਾਂ ਮੈਂ ਘੱਟ ਦੇਖੀ, ਬਾਹਰਲੇ ਮੁਲਕਾਂ ਦੀ ਅਰਦਾਸ ਦੇ ਵਿੱਚ ਆਪਣੀ ਜਿਹੜੀ ਇੱਥੇ ਅਰਦਾਸ ਹੁੰਦੀ ਜੋ ਕਦੇ ਵੀ ਆਪਾਂ ਮਹਾਰਾਜ ਨੂੰ ਬੋਲ ਕੇ ਨਹੀਂ ਦੱਸਦੇ ਫਲਾਣੇ ਦੇ 2 ਪਾਉਂਡ, 5 ਪਾਉਂਡ, 7 ਪਾਉਂਡ, 3 ਪਾਉਂਡ, ਉੱਥੇ ਚੱਲ ਰਿਹਾ। ਕਿਉਂ? ਕਿਉਂਕਿ ਉਹ ਆਪਦੇ ਅੰਦਰ ਜਿਹੜੀਆਂ ਇਨਸਿਕਿਉਰਿਟੀਜ਼ ਨੇ ਉਹਨਾਂ ਨੂੰ ਲੁਕਾਉਣ ਲਈ ਇਹ ਸਾਰਾ ਕੁਝ ਕਰ ਰਹੇ ਨੇ। ਜਦੋਂ ਆਪਾਂ ਵੀਰੇ ਆਪਦੇ ਆਪ ਨਾਲ ਓਨੈਸਟ ਹੋ ਗਏ ਨਾ, ਬਾਹਰਲੇ ਨਾਲ ਕਿਸੇ ਨਾਲ ਹੋਣ ਦੀ ਲੋੜ ਨਹੀਂ, ਫਿਰ ਤੁਸੀਂ ਭਾਣੇ ਚ ਆ ਗਏ।
ਪਰ ਤੁਸੀਂ ਤੁਹਾਡਾ, ਮੈਂ ਜੇ ਕਨਕਲੂਡ ਕਰਾਂ ਤੁਹਾਡੀ ਗੱਲ ਨੂੰ, ਤਾਂ ਲੋਕਾਂ ਨੂੰ ਖੁਸ਼ੀਆਂ ਦੇ ਮਾਇਨੇ ਹੀ ਨਹੀਂ ਪਤਾ ਦਰਅਸਲ ਹੈ ਕੀ। ਅਚੀਵ ਤਾਂ ਆਪਾਂ ਬਾਅਦ ਚ ਕਰਾਂਗੇ ਨਾ, ਪਹਿਲਾਂ ਇਹ ਤਾਂ ਦੇਖੀਏ ਵੀ ਇਹ ਹੈ ਕੀ।
ਇਹੀ ਨਹੀਂ ਪਤਾ, ਇਹੀ ਨਹੀਂ ਪਤਾ। ਦਿੱਕਤ ਹੀ ਇੱਥੇ ਹੈ। ਇਹ ਚੱਕਰ ਕੀ ਹੈ, ਆਪਾਂ ਨੂੰ ਜੋ ਪਰੋਸਿਆ ਜਾਂਦਾ ਆਪਾਂ ਉਹੀ ਖਾ ਰਹੇ ਹਾਂ। ਇਸ ਟਾਈਮ ਜੋ ਇੰਸਟਾਗ੍ਰਾਮ, ਟਿਕਟੌਕ ਤੁਹਾਨੂੰ ਦੇ ਰਿਹਾ, ਸਭ ਕੁਝ ਦੇ ਰਿਹਾ, ਉਹੀ ਲੱਗਦਾ ਵੀ ਇਹ 'ਚ ਹੀ ਖੁਸ਼ੀ ਹੈ।